ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ-ਵੱਖ ਨਵੇਂ-ਨਵੀਆਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ। ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ 10,000 ਪੋਸਟਾਂ ਰਹਿਣ ਵਾਲੀਆਂ ਹਨ। ਜੇਕਰ ਆਪਾਂ ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਵਿੱਚ 18 ਸਾਲ ਤੋਂ ਲੈ ਕੇ 28 ਸਾਲ ਤੱਕ ਏਜ ਲਿਮਟ ਰਹਿ ਸਕਦੀ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ ਦੀ 1250 ਰੱਖੀ ਗਈ ਹੈ, ESM ਦੀ 600 ਰੱਖੀ ਗਈ ਹੈ, SC, ST, EWSM ਦੀ 750 ਰੁਪਏ ਰੱਖੀ ਗਈ ਹੈ। ਪੇਮੈਂਟ ਦਾ ਮੋਡ ਹੈ ਜੋ ਔਨਲਾਈਨ ਹੀ ਰਹੇਗਾ। ਜੇਕਰ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ 19,900 ਤੋਂ ਲੈ ਕੇ 34,680 ਰੁਪਏ ਪਰ ਮੰਥ ਪੇ ਸਕੇਲ ਦਿੱਤਾ ਜਾਵੇਗਾ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਐਗਜ਼ਾਮ ਹੋਵੇਗਾ, ਫਿਰ ਪੀਟੀ ਟੈਸਟ ਹੋਵੇਗਾ। ਵੈਕੈਂਸੀਆਂ ਦੀ ਗੱਲ ਕਰੀਏ ਤਾਂ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਦੀਆਂ ਵੈਕੈਂਸੀਆਂ ਕੱਢੀ ਗਈਆਂ। ਟੋਟਲ ਅਨਾਉਂਸਮੈਂਟ 10,000 ਪੋਸਟਾਂ ਦੀ ਕੀਤੀ ਗਈ ਹੈ। ਕੁਆਲੀਫਿਕੇਸ਼ਨ ਇਸ ਵਿੱਚ 12ਵੀਂ ਪਾਸ ਜਾਂ ਗ੍ਰੈਜੂਏਸ਼ਨ ਪਾਸ ਰੱਖੀ ਗਈ ਹੈ। ਜੇਕਰ ਹਾਈਟ ਦੀ ਗੱਲ ਕਰੀਏ ਤਾਂ 5 ਫੀਟ 7 ਇੰਚ ਮੇਲ ਦੀ ਹਾਈਟ ਰੱਖੀ ਗਈ ਹੈ, 5 ਫੀਟ 2 ਇੰਚ ਫੀਮੇਲ ਦੀ ਹਾਈਟ ਰੱਖੀ ਗਈ ਹੈ। ਜੇਕਰ ਜੋ ਇੰਪੋਰਟੈਂਟ ਡੇਟਾਂ ਦੀ ਗੱਲ ਕਰੀਏ ਤਾਂ ਕਮਿੰਗ ਸੂਨ ਹੈ, ਹਜੇ ਤੱਕ ਕੋਈ ਵੀ ਡੇਟ ਇਹਨਾਂ ਤੱਕ ਮੈਂਸ਼ਨ ਨਹੀਂ ਕੀਤੀ ਹੋਈ। ਜੇਕਰ ਪੂਰੇ ਨੋਟੀਫਿਕੇਸ਼ਨ ਪਾਉਣਾ ਚਾਹੁੰਦੇ ਤਾਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਜਾ ਕੇ ਪੂਰੀ ਨੋਟੀਫਿਕੇਸ਼ਨ ਪਾ ਸਕਦੇ ਹੋ ਅਤੇ ਵੱਖ-ਵੱਖ ਨਵੇਂ-ਨਵੀਆਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।